ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤਾਂ ਅੱਜ ਤੁਹਾਨੂੰ ਪੱਗ ਬੰਨ੍ਹ ਕੇ ਦਿਖਾਉਣੇ ਆ ਬਿਨਾਂ ਪੂਣੀ ਕਰੇ ਤੋਂ, ਠੀਕ ਆ? ਪੂਣੀ ਨਹੀਂ ਕਰੀ, ਇੱਕ ਪਾਸੋਂ ਲੜ ਜ਼ਰੂਰ ਥੋੜਾ ਜਿਹਾ ਲੋਟ ਕਰਨਾ ਪੈਂਦਾ ਇੰਨਾ ਕੁ, ਠੀਕ ਆ? ਤਾਂ ਇਹਨੂੰ ਤਾਂ ਕਹੀ ਫਾਲੀ ਤੇ ਬੈਠਣ ਨੂੰ।
ਉਹ ਨਹੀਂ ਪਾਣੀ ਬੱਚੇ, ਮੈਂ ਛਟੀਆਂ ਖਿੱਚਣੀਆਂ ਨੇ ਉੱਪਰੋਂ।
ਹਾਂ, ਛੱਡੀਆਂ
ਹੋਰ ਉਹ ਡਾਂਗ ਦੀ ਲਿਆ ਚੱਕ ਕੇ, ਉਹ ਚੱਕੀ ਗੰਦ ਜਾਏ। ਹੁਣ ਕਿਹੜਾ ਮੈਂ ਮੰਨਣੀਆਂ ਨੇ ਲੈ ਪੁੱਤ ਚੱਕ।
ਇਹ ਫਿਰ ਅੱਜ ਹੁਣੀ ਜ਼ਰੂਰ ਚੱਕਣੀਆਂ ਨੇ,
ਹੈ ਨਹੀਂ ਅੱਗ ਮਚਾਉਣ ਨੂੰ ਛਟੀਆਂ ਬਾਹਰੋਂ ਲੈਂਦੀਆਂ ਨਹੀਂ ਮੈਂ।
ਫਿਰ ਇਧਰੋਂ ਚੱਕ ਲੈਣਾ ਮੈਂ।
ਖਿੱਚ ਲੈ ਇਧਰੋਂ ਫਿਰ।
ਹੋਰ ਤੂੰ ਥੱਲੇ ਆਇਆ ਮਾਮਾ ਨੇ ਕੀ ਜੇ ਡਿੱਗ ਗਈ ਤੂੰ ਬਚਦੀ ਬੁੱਝਦੀ ਨਹੀਂ।
ਮੈਂ ਮਰ। ਹਾਂ ਬਸ ਇੱਕ ਡੰਡਾ ਖਿੱਚ ਲੈ, ਆਪੇ ਸਾਰੀਆਂ ਆ ਜਾਣਗੀਆਂ।
ਆ ਤਾਰ ਨੂੰ ਤਾਰ ਨਾ ਵੱਜੇ ਨਾ।
ਤੇਰੀ ਮਾਂ ਦਾ ਮਾਰਾ ਕਾ ਜਾਓ ਪੰਤ ਕੀ।
ਆ ਫੜ ਬਸ, ਆ ਕੈਮਰੇ ਦੇ ਮੂਹਰੇ ਹੱਥ ਨਹੀਂ। ਹਾਂ ਬਸ ਇਧਰ ਨੂੰ ਫੜਦਾ। ਵੈਰੀ ਗੁੱਡ, ਸ਼ਾਬਾਸ਼। ਬਸ ਟ੍ਰੇਨਡ ਕੈਮਰਾਮੈਨ,
ਬਸ ਇੰਨੀਆਂ ਕੁ ਵਾਧੂ ਨੇ, ਬਸ ਡਿੱਗਣਾ ਪਏ। ਖਿੱਚ ਲੈ ਖਿੱਚ ਲੈ, ਸਾਰੀਆਂ ਆਉਂਦੀਆਂ ਨਾ ਜਾਂਦੇ।
very good. ਤਾਂ ਦੋਸਤੋ ਛਟੀਆਂ ਕਰਤੀਆਂ ਮੁਆਮ ਕਣਾ। ਮੰਮੀ ਮਾਤਾ ਜੀ ਹੈਗਾ ਤੁਹਾਡਾ ਪੁੱਤ ਕੰਮ ਵਾਲਾ?
ਮੇਰੇ ਬੱਚੇ ਤਾਂ ਬਹੁਤ ਕੰਮਾਂ ਵਾਲੇ ਨੇ, ਬਹੁਤ ਸਿਆਣੇ ਅੱਛੇ ਬੱਚੇ। ਬਸ ਹੋਰ ਨਹੀਂ।
ਇਹ ਕਹਿੰਦੇ ਵੀ ਗਰਮੀਆਂ 'ਚ ਬੜਾ ਗਰਮ ਹੋ ਜਾਂਦਾ ਟੀਨਾ, ਤੇ ਉਹਦੇ ਉੱਤੇ ਪਾਈਆਂ ਸੀਗੀਆਂ। ਤਾਂ ਹੁਣ ਅੱਗ ਮਚਾ ਲਾਂਗੇ ਬਸ ਇਹਨਾਂ ਨੂੰ, ਕਿਉਂਕਿ ਹੁਣ ਸਿਆਲ ਆ ਗਿਆ ਅੱਗੇ। ਤੋਂ ਸ਼ਾਮ ਹੋ ਗਈ ਤੇ ਕੀ ਹੈਗਾ ਥੋੜ੍ਹੀ ਥੋੜ੍ਹੀ ਠੰਡ ਵੀ ਹੋ ਗਈ, ਤੇ ਇਸ ਲਈ ਕੋਟੀਆਂ ਵੀ ਪਾ ਲਈਆਂ ਆਪਾਂ ਨਾ। ਤੇ ਕੀ ਅੱਜ ਦੇ ਬਲੌਗ ਦੇ ਵਿੱਚ ਤੁਸੀਂ ਬਾਈ ਨੂੰ ਨਹੀਂ ਦੇਖਿਆ ਹੋਣਾ ਨਾ, ਕਿਉਂਕਿ ਉਹ ਮੇਰੇ ਉੱਠਣ ਤੋਂ ਪਹਿਲਾਂ ਹੀ ਕੀ ਹੈ ਧਰਨੇ 'ਤੇ ਵਗ ਗਿਆ ਸੀਗਾ ਨਾ। ਤਾਂ ETT TET pass union ਨੇ ਧਰਨਾ ਲਾਇਆ ਗਾ ਮੋਹਾਲੀ ਵਿਖੇ, ਤਾਂ 6635 ਪੋਸਟਾਂ ਤੇ 2364 ਪੋਸਟਾਂ ਪੂਰੀਆਂ ਕਰਾਉਣ ਲਈ ਉੱਥੇ ਗਿਆ ਹੋਇਆ। ਤਾਂ ਇੱਕ ਜਣੇ ਨੂੰ ਘਰੇ ਰਹਿਣਾ ਜ਼ਰੂਰੀ ਸੀ, ਤਾਂ ਮੈਂ ਘਰੇ ਆ ਤੇ ਬਾਈ ਕੇ ਧਰਨੇ 'ਤੇ ਵਗ ਗਿਆ, ਤੇ ਤਾਂ ਕਰਕੇ ਅੱਜ ਉਹ ਬਲੌਗ ਦੇ ਵਿੱਚ ਨਹੀਂ ਆਇਆ ਨਾ। ਤੇ ਬਾਕੀ ਤੁਹਾਨੂੰ ਦੱਸ ਦਿਆਂਗੇ, ਸ਼ਾਮ ਹੋ ਗਈ ਤੇ ਹੁਣ ਗੁਰੂ ਘਰ ਜਾ ਕੇ ਆਵਾਂਗੇ, ਜੇ ਕੁਝ ਵੀ ਇੰਟਰਸਟਿੰਗ ਹੋਇਆ ਦਿਖਾਵਾਂਗੇ। ਤਾਂ ਮਿਲਦੇ ਹਾਂ ਜੀ। ਪੜ੍ਹ ਰਹੇ ਹੋ ਬੱਚੇ? ਹੈਂ, very good very good very good. ਕੀ ਪੜ੍ਹ ਰਹੇ ਹੋ ਓਏ? ਕੀ ਪੜ੍ਹ ਰਹੇ ਹੋ? ਕਿੱਥੇ ਡਿੱਗ ਪਈ ਓਏ? ਖਾਲ 'ਚ ਡਿੱਗ ਪਈ?
ਤੇ ਡਾਰ ਚੁੱਪਣਾ ਨੇ।
ਅੱਛਾ, ਕੋਈ ਗੱਲ ਨਹੀਂ, ਚੱਕ ਕੇ ਦੇ ਦਿੰਦੇ ਆ। ਕਿੱਥੇ ਆ ਗਈ?
ਨਾਲੀ ਚ।
ਹਾਂ, ਵਿੱਚ ਨਹੀਂ ਪਿਆ। ਚੱਲ ਇੰਨਾ ਉਹ ਡੰਡਾ ਲਿਆ, ਮੈਂ ਕੱਢਾਂ, ਮੈਂ ਕੱਢਦਾ, ਲਿਆਉਣਾ।
ਲੈ ਬਾਈ, ਤਾਂ ਇੱਥੋਂ ਨਿਕਲ ਗਿਆ, ਮੈਂ ਇੱਥੋਂ ਨਿਕਲ ਗਿਆ।
ਅੱਛਾ, ਚਲ ਫਿਰ ਕੱਢ ਦੇ।
ਅਰੇ ਹੁਣ ਕਰਦੇ ਸੀਟ ਤੇ ਪਹਿਲਾਂ ਵੀ ਤੂੰ ਹੀ ਮੇਰੀ ਚੱਪਲ ਕੱਢੀ ਐ। ਜਾ ਬਸ ਜਲ ਵੇਟ ਕੇ ਆਉਂਦੀ ਹੈ ਘਰੇ। ਖੜ ਜਾ, ਮੈਂ ਕੱਢਾਂ।
ਓਏ ਲਵੇੜਤੀ ਓਏ। ਵੈਰੀ ਗੁੱਡ, ਸ਼ਾਬਾਸ਼। ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਘਰੇ ਜਾ ਕੇ ਧੋਲੀ ਚੰਗਾ ਇਹਨੂੰ। ਪੈਰ 'ਚ ਨਾ ਪਾਈ ਸਿੱਧੀ, ਇਹਨੂੰ ਹੱਥ ਨਾਲ ਚੱਕ ਕੇ ਘਰੇ ਲੈ ਜਾ, ਧੋ ਕੇ ਫੇਰ ਪਾ ਲਈ।
ਆਏ ਟੰਗੇ ਨਾਲ ਚੱਕ ਕੇ ਲੈ ਕੇ ਜਾਈਏ।
ਕੋਈ ਗੱਲ ਨਹੀਂ, ਚੱਕ ਲੈ, ਐਂ ਕੀ ਹੁੰਦਾ।
ਹੱਥ ਆ ਕੇ ਧੋਲੀ ਜਾ ਕੇ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਠੀਕ ਹੈ, ਠੀਕ ਹੈ।
ਮੈਂ ਹੁਣ ਕੀ ਪਾਉਂਗੀ? ਹੁਣ ਤੂੰ ਸੈਂਡਲ ਵਾਲੇ ਹੀ ਹੋ ਵਾਲੇ। ਆ ਲੈ ਜਾ, ਹੁਣ ਨੀ ਮੈਂ ਖੇਡਦੀ।
ਕੀ ਪੜ੍ਹਦੇ ਹੋਗੇ? ਤਾਂ ਚਲੋ ਦੋਸਤੋ, ਮਿਲਦੇ ਆਂਗੇ। ਬੱਚੇ ਖੇਡ ਰਹੇ, ਵਧੀਆ ਖੇਡਿਆ ਕਰੋ ਚੰਗਾ, ਨਾਲੇ ਪੜ੍ਹ ਲਿਆ ਕਰੋ, ਨਾਲੇ ਖੇਡ ਲਿਆ ਕਰੋ। ਰਾਜੂ ਪੜ੍ਹਾਉਂਦੀ ਹੁੰਦੀ ਆ ਨਾ ਤੁਹਾਨੂੰ?
ਮੈਂ ਵੀ ਮੈਂ ਤਾਂ ਪੜਦੀ ਆ।
ਹੈ ਆ ਪੜ੍ਹਦੀ ਆ ਫੇਰ ਠੀਕ ਆ।
ਆ ਚੱਕ ਕੁੜੀਏ।
ਆ ਦੇਖੋ ਸਾਹਮਣੇ ਖੇਤ ਦੇ ਵਿੱਚ ਅੱਗ ਲੱਗ ਰਹੀ ਹੈ। ਅੱਗ ਨਹੀਂ ਲੱਗੀ, ਪਰਾਲੀ ਨੂੰ ਅੱਗ ਲਾਈ ਆ ਨਾ। ਦੇਖੋ ਕਿਹੋ ਜਿਹਾ ਮੂਮੈਂਟ ਆ, ਲਾਲ ਲਾਲ ਮਾਹੌਲ ਹੋ ਰਿਹਾ, ਧੂੰਆਂ ਗਾ ਜਿਹੜਾ ਲਾਲ ਲਾਲ ਦਿਖੀ ਜਾਂਦਾ ਤੁਹਾਨੂੰ। ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਆਸ ਕਰਦੇ ਹਾਂ ਸਾਰੇ ਸਹੀ ਹੋਵੋਗੇ। ਤਾਂ ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤਾਂ ਅੱਜ ਦੇ ਬਲੌਗ ਵਿੱਚ ਇੱਕ ਸਰਪ੍ਰਾਈਜ਼, ਮੈਂ ਸਰਪ੍ਰਾਈਜ਼ ਤਾਂ ਕੀ ਆ, ਤੁਹਾਡੇ ਲਈ ਨਵੀਂ ਚੀਜ਼ ਆ ਵੀ ਅੱਜ ਆਪਾਂ Amritsar Sahib ਜਾ ਕੇ ਆਵਾਂਗੇ, ਹਨਾ, ਸ੍ਰੀ ਗੁਰੂ ਰਾਮਦਾਸ ਜੀ ਦੀ ਧਰਤੀ ਤੇ ਉੱਥੇ ਜਾਵਾਂਗੇ ਅੱਜ ਤੇ ਤੁਹਾਨੂੰ ਮਿਲਾਂਗੇ। ਤੇ ਮੰਮੀ ਜੀ ਤਿਆਰ ਹੋ ਰਹੇ ਨੇ, ਮੈਂ ਤਿਆਰ ਹੋ ਰਿਹਾ, ਨਾਲ ਬੀਬੀ ਜਾਊਗੀ ਮਤਲਬ ਤਾਈ, ਤੇ ਨਾਲ ਗੁਆਂਢੀ ਆਣਗੇ। ਤਾਂ ਆਪਾਂ ਮਿਲਦੇ ਹਾਂ ਤੁਹਾਨੂੰ। ਤੇ ਮੰਮੀ ਆ ਹਾਏ ਕਹਦੇ, ਹਾਏ, ਵੈਰੀ ਗੁੱਡ, ਸ਼ਾਬਾਸ਼। ਤਾਂ ਮਿਲਦੇ ਹਾਂ ਜੀ ਆਪਾਂ। ਬਈ Amritsar ਜਾਣਾ, ਫੋਟੋਆਂ ਖਿਚਾਉਣ ਨੂੰ ਕੀ ਹੋਇਆ ਹੈ? ਆ ਦੋਸਤੋ ਫੋਟੋਆਂ ਖਿਚਾਉਣ ਚ ਬਿਜੀ ਹੈ।
ਧੁੰਦਲੀ ਆ ਗਈ ਲੱਤਾਂ ਥੋੜੀ। ਮੂੰਹ ਖੋਲ ਲਿਆ ਵੀ ਦੁਬਾਰਾ ਕਰ।
ਮੂੰਹ ਕਹਿੰਦੇ ਸਿਆਸੀ ਕਢਾ ਦੀ ਯਾਦ ਨੇ ਮੇਰੇ ਜ਼ਿਆਦਾ ਹੱਥ ਲੱਗ ਲੱਗ।
ਹਾਂ ਹਾਂ, ਬਸ ਬਸ, ਇੰਨੀਆਂ ਸੋਹਣੀਆਂ ਵੀ ਨਹੀਂ ਲੱਗਦੀਆਂ। ਆ ਜਾਓ, ਆ ਜਾਓ, ਆ ਜਾਓ।
ਧੁੰਦਲੀ ਜਾਂਦੀ ਗੱਲ ਕਰਾਂ।
ਕਿਤੇ ਇੱਕ ਜਾਣੀ ਰਹਿ ਜੇ, ਇੱਕ ਜਾਣੀ ਆ
ਕੈਮਰਾ ਹੱਲ ਜਾਂਦਾਗਾ।
ਦੋਸਤੋ ਜਾਣੇ ਆਗੇ ਘਰੋਂ ਤੁਰ ਪਏ ਇੱਕ ਵਾਰੀ, ਹਨਾ। ਤਾਂ ਆਜੋ ਦੋਸਤੋ ਚੱਲੀਏ, ਆਜੋ ਆਜੋ। ਤਾਂ ਦੋਸਤੋ ਮੰਮੀ ਹੋਰੀਆਂ ਆਉਂਦੀਆਂ ਨੇ ਪਿੱਛੇ, ਇਧਰ ਆਪਣੀ ਬੀਬੀ ਨਾ, ਬੀਬੀ ਬੀਬੀ ਨਾਲ ਰਹਾਂਗੇ ਆਪਾਂ ਉੱਥੇ, ਠੀਕ ਹੈ ਬੀਬੀ? ਹਾਂ ਸਲਾਹਾਂ। ਤਾਂ ਮਿਲਦੇ ਹਾਂ ਤੁਹਾਨੂੰ। ਹਾਏ ਕਰ ਦੇ ਸਾਰੇ, ਹਾਏ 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 ਹਾਏ।
ਬਾਈ ਬਾਈ ਕਰ।
ਤੂੰ ਕਰ ਦੇ, ਕਰਦੀ ਆ ਦੇਖੀ, ਆਏ ਕਰਦੇ ਦੇਖੀ।
ਦੋਸਤੋ, ਬਰਨਾਲੇ ਬੱਸ ਸਟੈਂਡ ਤੋਂ ਤੁਰਦੇ ਆਂਗੇ ਹਨਾ, Amritsar Sahib ਦੀ ਸਿੱਧੀ ਟਿਕਟ ਕਟਾ ਲਈ ਬਰਨਾਲੇ ਤੋਂ, ਮਾਨਸਾ ਤੋਂ ਬਰਨਾਲੇ ਦੀ ਪਹਿਲਾਂ, ਫਿਰ ਬਰਨਾਲੇ ਤੋਂ ਸਿੱਧੀ Amritsar Sahib ਦੀ। ਤਾਂ ਹੁਣ ਚੱਲਦੇ ਹਾਂ ਆਪਾਂ, ਤੁਹਾਨੂੰ ਦਿਖਾਉਣੇ ਆ ਕਿ ਜਿਵੇਂ ਵੀ ਰਸਤੇ ਦੇ ਵਿੱਚ ਹੁੰਦਾ। ਤਾਂ
ਦੋਸਤੋ, ਇਹ ਜਿਹੜਾ ਅੱਡਾ ਦਿਖ ਰਿਹਾ ਤੁਹਾਨੂੰ ਸੋਹਣਾ ਸੋਹਣਾ ਨਾ, ਗੋਲ ਗੋਲ ਜਿਹਦੇ ਕਿੰਨੇ ਘੈਂਟ ਬਣਾਇਆ ਹੋਇਆ ਬਰਾਂਡੇ ਜੀ, ਇਹ ਮੋਗੇ ਦਾ ਅੱਡਾ ਗਾ। ਤੁਸੀਂ ਦੇਖ ਸਕਦੇ ਹੋ ਬੱਸ ਸਟੈਂਡ ਮੋਗਾ ਲਿਖਿਆ ਵੀ ਹੋਇਆ।
ਦੋਸਤੋ, ਆਪਾਂ ਜਾ ਰਹੇ ਹਾਂਗੇ ਸਤਲੁਜ ਦਰਿਆ ਦੇ ਨਾਲ ਨਾਲ ਹੈ ਨਾ। ਤਾਂ ਜਦੋਂ ਪਾਣੀ ਦੇ ਨਾਲ ਤੁਰਦੇ ਹਾਂ ਯਾਰ, ਤਾਂ ਵਾਈਬਸ ਅਲੱਗ ਹੀ ਆਉਂਦੀਆਂ ਨੇਗੀਆਂ, ਪੂਰਾ ਸਿਰਾ ਕੰਮ ਆ। ਤਾਂ ਸਤਲੁਜ ਦਰਿਆ ਦੇ ਨਾਲ ਨਾਲ ਜਾਂਦੇ ਹਾਂ ਆਪਾਂ, ਅਤੇ ਪਾਣੀ ਦੇਖੋ ਦੂਰ ਦੂਰ ਤੱਕ ਪਾਣੀ ਦਿਖ ਰਿਹਾ। ਇਹਦੇ ਵਿੱਚੋਂ ਬਹੁਤ ਸਾਰੀਆਂ ਨਹਿਰਾਂ ਬਣ ਜਾਂਦੀਆਂ ਨੇ ਅੱਗੇ ਜਾ ਕੇ, ਛੋਟੀ ਛੋਟੀ ਹੋਈ ਜਾਂਦਾ ਨਾ। ਤਾਂ ਕੀ ਹੈਗਾ, ਬਹੁਤ ਘੈਂਟ ਲੱਗ ਰਿਹਾ ਯਾਰ। ਅਤੇ ਬਾਕੀ ਤੁਹਾਨੂੰ ਦਿਖਾਵਾਂਗੇ ਜਿਵੇਂ ਵੀ ਰਸਤੇ ਵਿੱਚ ਹੁੰਦਾ ਨਾ। ਇਹ ਸਤਲੁਜ ਦਰਿਆ ਗਾ, ਜਿਹੜਾ ਕੀ ਹੈਗਾ ਮਾਲਵੇ ਨੂੰ ਕਿਤੋਂ ਅੱਡ ਕਰਦਾ ਗਾ, ਦੁਆਬੇ ਤੋਂ ਵੀ ਅੱਡ ਕਰਦਾ ਅਤੇ ਮਾਝੇ ਤੋਂ ਵੀ ਅੱਡ ਕਰਦਾ। ਤਾਂ ਆਪਾਂ ਹੁਣ ਮਾਝੇ ਵਿੱਚ ਜਾ ਰਹੇ ਆਂਗੇ। ਤੁਹਾਨੂੰ ਪਤਾ ਹੈਗਾ ਤਰਨ ਤਾਰਨ ਵਿੱਚ ਦਾਖਲ ਹੁੰਦੇ ਹਾਂ ਤਾਂ ਮਾਝੇ ਵਿੱਚ ਦਾਖਲ ਹੋ ਜਾਂਦੇ ਹਾਂ ਆਪਾਂ।
ਦੋਸਤੋ, ਇਹ ਜਿਹੜਾ ਤੁਹਾਨੂੰ ਗੇਟ ਦਿਖ ਰਿਹਾ ਹੈਗਾ ਨਾ, ਜਾਂ ਜੋ ਗੁਰਦੁਆਰਾ ਦਿਖ ਰਿਹਾ ਹੈਗਾ ਰਹਿਣ ਵਾਸਤੇ, ਤਾਂ ਇਹ ਕੀ ਹੈਗਾ, ਬਾਬਾ ਦੀਪ ਸਿੰਘ ਦੀ ਯਾਦ ਵਿੱਚ ਬਣਾਇਆ ਗਿਆ ਹੈਗਾ, ਉਹਨਾਂ ਨੂੰ ਯਾਦ ਰੱਖਣ ਲਈ ਨਾ। ਦੋਸਤੋ, ਤਾਂ ਆਪਾਂ Amritsar Sahib ਵਿੱਚ ਦਾਖਲ ਹੋ ਚੁੱਕੇ ਹਾਂਗੇ ਅਤੇ ਥੋੜ੍ਹੇ ਥੋੜ੍ਹੇ ਬਾਜ਼ਾਰ ਸ਼ੁਰੂ ਹੋ ਗਏ। ਤਾਂ ਤੁਹਾਨੂੰ ਅਪਡੇਟ ਕਰ ਦਿਆਂਗੇ ਪਹੁੰਚ ਕੇ ਬੱਸ ਸਟੈਂਡ ਦੇ ਵਿੱਚ।
ਆ ਦੋਸਤੋ, ਸ਼੍ਰੀ Amritsar Sahib ਦਾ ਅੱਡਾ ਹਨਾ, ਸ਼੍ਰੀ Amritsar Sahib, ਸ਼੍ਰੀ ਗੁਰੂ ਰਾਮਦਾਸ ਜੀ ਦੀ ਧਰਤੀ ਤੇ ਪਹੁੰਚ ਚੁੱਕੇ ਆਂਗੇ।
ਆਟੋ ਤਾਂ ਹੋ ਤੇ
ਤਾਂ ਆਪਾਂ ਮਿਲਦੇ ਆਂਗੇ।